ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਜਿਹੜਾ ਹੈ ਪੰਜਾਬ ਦੇ ਵਿੱਚੋਂ ਜਥਾ ਲਿਜਾਣ ਦੀ ਜਿਹੜੀ ਪਰਮਿਸ਼ਨ ਹੈਗੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਦਿੱਤੀ ਗਈ। ਸਰਦਾਰ ਅਵਤਾਰ ਸਿੰਘ ਜੀ, ਹਵਾਲਾ ਦਿੱਤਾ ਜਾਂਦਾ ਹੈ ਕਿ ਸੁਰੱਖਿਆ ਦੀ ਸਮੱਸਿਆ ਜਿਹੜੀ ਹੈ ਪਾਕਿਸਤਾਨ ਦੇ ਵਿੱਚ, ਇਸ ਤਰੀਕੇ ਦਾ ਆਪਾਂ ਕਹਿ ਲਈਏ ਕਿ ਕਦੀ ਇਸ ਤਰ੍ਹਾਂ ਦਾ ਹੋਇਆ ਨਹੀਂ, ਪਰ ਸਿਰਫ ਇੰਨੀ ਕੁ ਗੱਲ ਕਹਿ ਕੇ ਜਿਹੜਾ ਜਥੇ ਨੂੰ ਪਰਮਿਸ਼ਨ ਨਾ ਦੇਣਾ। ਇਸ ਤੋਂ ਪਹਿਲਾਂ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਹੋਣਾਂ ਦੀ ਬਰਸੀ ਤੇ ਵੀ ਨਹੀਂ ਜਾਣ ਦਿੱਤਾ ਗਿਆ ਸੀ। ਕਿਵੇਂ ਦੇਖਦੇ ਹੋ ਕਿ ਇਹ ਅਹਿਸਾਸ ਕਰਾਇਆ ਜਾ ਰਿਹਾ ਬਾਰ-ਬਾਰ ਕਿ ਤੁਸੀਂ ਜਿਹੜਾ ਹੈਗਾ ਵੀ ਤੁਹਾਨੂੰ ਜੇ ਕ੍ਰਿਕਟ ਦੇ ਮੈਚ ਹੋ ਸਕਦੇ ਨੇ, ਟ੍ਰੇਡ ਜਿਹੜੀ ਹੈ ਉਹ ਹੋ ਸਕਦੀ ਹੈ, ਤੇ ਫਿਰ ਕੱਲਾ ਇੱਥੇ ਜਥੇ ਨੂੰ ਹੀ ਸਮੱਸਿਆ ਕੀ?
ਜੇ ਕ੍ਰਿਕਟ ਨਹੀਂ ਰੁਕਣੀ ਚਾਹੀਦੀ ਤਾਂ ਫਿਰ ਜਥਿਆਂ ਦਾ ਜਾਂ ਧਾਰਮਿਕ ਸ਼ਰਧਾ ਵਾਲਿਆਂ ਦਾ, ਹਾਲਾਂਕਿ ਪਾਕਿਸਤਾਨ ਵਿੱਚ ਕਦੀ ਇਹ ਨਹੀਂ ਹੋਇਆ ਵੀ ਸਿੱਖਾਂ ਦੇ ਜਥੇ ਤੇ ਹਮਲਾ ਹੋਇਆ।
ਬਿਲਕੁਲ, ਉਹ ਬਹੁਤ ਜ਼ਿਆਦਾ ਆਪਾਂ ਕਹਿ ਲਈਏ ਕਿ ਸਿਕਿਉਰਿਟੀ ਵੀ ਦਿੰਦੇ ਆ ਔਰ ਸਤਿਕਾਰ ਵੀ ਜਿਹੜਾ ਕਰਦੇ
ਹੈਗੇ ਆ। ਸੋ ਸਾਨੂੰ ਲੱਗਦਾ ਵੀ ਇਹ ਉਹਨਾਂ ਦੇ ਆਪਣੇ ਡਰ ਨੇ, ਜਿਹੜੀਆਂ ਗਲਤੀਆਂ ਕਰੀਆਂ ਨੇ, ਔਰ ਸਿੱਖਾਂ ਨੂੰ ਇਹ ਬੇਗਾਨਗੀ ਦੀ ਭਾਵਨਾ 'ਚ ਅਹਿਸਾਸ ਕਰਾਇਆ ਜਾ ਰਿਹਾ ਵੀ ਤੁਹਾਨੂੰ ਜਿਹੜਾ ਹੈਗਾ ਵੀ ਸਾਡੇ ਇਸ਼ਾਰਿਆਂ ਤੇ ਹੀ ਚੱਲਣਾ ਪਵੇਗਾ, ਅਸੀਂ ਤੁਹਾਡੇ ਗੁਰਧਾਮਾਂ ਦੀ ਪਵਿੱਤਰਤਾ ਦੀ ਕੋਈ ਪਰਵਾਹ ਨਹੀਂ ਕਰਦੇ, ਜੇ ਅਸੀਂ ਚਾਹਾਂਗੇ ਤਾਂ ਤੁਸੀਂ ਜਾ ਸਕਦੇ ਆ, ਵਰਨਾ ਨਹੀਂ ਜਾ ਸਕਦੇ। ਇਹ ਵੱਖਰਾਪਣ ਆ ਰਿਹਾ ਨਾ, ਜਦੋਂ ਪ੍ਰਧਾਨ ਮੰਤਰੀ ਇਹ ਕਹਿ ਰਿਹਾ ਵੀ ਸੱਚ ਲਈ, ਆਜ਼ਾਦੀ ਲਈ ਤੇ ਮਨੁੱਖੀ ਹੱਕਾਂ ਲਈ, ਸਿੱਖ ਤਿੰਨਾਂ ਲਈ ਲੜਾਈ ਲੜ ਰਹੇ ਨੇ। ਸਿੱਖ ਸੱਚ ਲਈ ਸੰਘਰਸ਼ ਕਰ ਰਹੇ ਨੇ, ਸਿੱਖ ਆਪਣੀ ਆਜ਼ਾਦੀ ਲਈ ਸੰਘਰਸ਼ ਕਰ ਰਹੇ ਨੇ ਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਸੰਘਰਸ਼ ਕਰ ਰਹੇ ਨੇ। ਸੋ ਇਹ ਡਬਲ ਸਟੈਂਡਰਡ ਨਾ ਕੀਤੇ ਜਾਣ ਵੀ ਕਹਿਣੀ ਹੋਰ ਆ ਤੇ ਕਰਨੀ ਹੋਰ ਆ। ਫਿਰ ਉਹਨਾਂ ਹੀ ਸਿੱਖਾਂ ਨੂੰ, ਜਿਹੜੇ ਉਹੀ ਗੁਰੂ ਦੇ ਸਿੱਖ ਜਿਹੜੇ ਸੱਚ ਲਈ, ਆਜ਼ਾਦੀ ਲਈ ਤੇ ਮਨੁੱਖੀ ਹੱਕਾਂ ਲਈ ਸੰਘਰਸ਼ ਕਰ ਰਹੇ ਆ, ਉਹਨਾਂ ਨੂੰ ਪਾਕਿਸਤਾਨ ਦੇ ਗੁਰਦੁਆਰਿਆਂ ਤੋਂ ਰੋਕਿਆ ਜਾ ਰਿਹਾ ਹੈਗਾ। ਸੋ ਇਹ ਡਬਲ ਸਟੈਂਡਰਡ ਆ ਵੀ ਇਹਨੂੰ ਹੁਣ ਸਿੱਖ ਸੰਗਤਾਂ ਕਿਸ ਤਰ੍ਹਾਂ ਇੰਟਰਪ੍ਰੈਟ ਕਰਦੀਆਂ, ਇਹ ਉਹਨਾਂ ਤੇ ਛੱਡਿਆ ਜਾਂਦਾ।
ਤੇ ਸਰਦਾਰ ਅਵਤਾਰ ਸਿੰਘ ਜੀ, ਅੱਗੇ ਆਪਾਂ ਗੱਲਬਾਤ ਕਰ ਲੈਂਦੇ ਕਿ ਰਾਹਤ ਕਾਰਜ ਜਿਹੜੇ ਨੇ ਪੰਜਾਬ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਚੱਲ ਰਹੇ ਹੈਗੇ ਨੇ ਔਰ ਆਉਣ ਵਾਲੇ ਆਪਾਂ ਕਹਿ ਲਈਏ ਕਿ ਤਕਰੀਬਨ 6 ਮਹੀਨਿਆਂ ਦੇ ਵਿੱਚ ਲਗਾਤਾਰ ਜਿਹੜੇ ਨੇ ਚੱਲਣੇ ਹੈਗੇ ਨੇ, ਕਿਉਂਕਿ ਜਿੰਨੀ ਵੱਡੀ ਹੜ੍ਹਾਂ ਦੀ ਮਾਰ ਪਈ ਹੈਗੀ ਹੈ, ਅਜੇ ਤੇ ਪਾਣੀ ਉਤਰਨਾ ਸ਼ੁਰੂ ਹੋਇਆ ਹੈ ਤੇ ਇਸ ਤੋਂ ਬਾਅਦ ਜਿਹੜੇ ਹੈ ਖਾਸ ਕਰਕੇ ਖੇਤਾਂ ਦੇ ਵਿੱਚ ਜਿਸ ਤਰੀਕੇ ਦਾ ਕੰਮ ਹੋਣਾ ਹੈ, ਜਿਸ ਤਰੀਕੇ ਦਾ ਆਪਾਂ ਕਹਿ ਲਈਏ ਕਿ ਉੱਥੋਂ ਜਿਹੜੀ ਜੰਮੀ ਹੋਈ ਹੈ, ਸਿਲਟ ਜੰਮੀ ਹੋਈ ਹੈ ਜਾਂ ਜਿਹੜੀ ਰੇਤ ਹੈਗੀ ਹੈ ਉਹ ਕੱਢੀ ਜਾਣੀ ਹੈ, ਫਿਰ ਕਿਤੇ ਨਾ ਕਿਤੇ ਕੋਸ਼ਿਸ਼ ਕਰਕੇ ਜਿਹੜੀ ਹੈ ਫਿਰ ਕਣਕ ਦੀ ਬਿਜਾਈ ਤੱਕ ਕਿ ਉਹ ਅਗਰ ਹੋ ਜਾਂਦਾ ਹੈ। ਤੇ ਇਹਨਾਂ ਰਾਹਤ ਕਾਰਜਾਂ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜਾ ਹੈ ਇਹਨਾਂ ਨੂੰ ਇੱਕ ਪਲੇਟਫਾਰਮ ਦੇ ਥੱਲੇ ਸਰਕਾਰੇਖਾਲਸਾ.org ਦੀ ਵੈਬਸਾਈਟ ਵੀ ਜਿਹੜੀ ਜਾਰੀ ਕੀਤੀ ਗਈ ਕਿ ਸਾਰਿਆਂ ਨੂੰ ਇੱਕੋ ਨਿਸ਼ਾਨ ਸਾਹਿਬ ਦੇ ਥੱਲੇ ਰੱਖਿਆ ਜਾਵੇ। ਇਹਨੂੰ ਤੁਸੀਂ ਕਿਸ ਸੰਦਰਭ ਦੇ ਵਿੱਚ ਦੇਖਦੇ ਹੋ?
ਹਾਂ, ਇੱਕ ਬਹੁਤ ਵੱਡਾ, ਅਸੀਂ ਕਹਿ ਸਕਦੇ ਹਾਂ, ਬਹੁਤ ਮਹੱਤਵਪੂਰਨ ਤੇ ਸ਼ਲਾਘਾਯੋਗ ਕਦਮ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਦਾ। ਇੱਕ ਤਾਂ ਸਰਕਾਰੇ ਖਾਲਸਾ ਦੇ ਬੈਨਰ ਹੇਠ ਜਾਰੀ ਕਰਨਾ ਇਹਨੂੰ, it means ਵੀ ਭਾਰਤ ਸਰਕਾਰ ਤੋਂ ਕੋਈ ਰਾਹਤ ਨਹੀਂ ਲੈਣੀ। ਸੋ ਜਿਹੜੀਆਂ ਸਾਡੀਆਂ ਸਿੱਖਾਂ ਦੀਆਂ ਸਵੈ ਸੇਵੀ ਸੰਸਥਾਵਾਂ ਨੇ, ਉਹਨਾਂ ਸਾਰਿਆਂ ਨੂੰ ਸਿਰਫ ਇੱਕ ਪਲੇਟਫਾਰਮ ਦੇ ਕੇ ਆਰਗੇਨਾਈਜ਼ ਕਰਨਾ ਵੀ ਸਾਰਿਆਂ ਦਾ ਇੱਕ ਬਾਇਓਡਾਟਾ ਹੋਵੇ, ਵੀ ਕਿਤੇ ਜਿਹੜੀਆਂ ਸਾਰੀਆਂ ਜਥੇਬੰਦੀਆਂ ਇੱਕੋ ਪਿੰਡ ਵਿੱਚ ਨਾ ਫੋਕਸ ਹੋ ਜਾਣ, ਉਹਨਾਂ ਨੂੰ ਬਕਾਇਦਾ ਸਿਸਟਮ ਪ੍ਰੋਵਾਈਡ ਕੀਤਾ ਜਾਊਗਾ ਵੀ ਆਹ ਜਿਹੜੀ ਜਥੇਬੰਦੀ ਆ ਫਲਾਣੇ 10-20 ਪਿੰਡਾਂ ਦਾ ਕੰਮ ਕਰੇ, ਉਹਦੇ 'ਚ ਉਹ ਕਿਹੜੇ-ਕਿਹੜੇ ਕੰਮ ਕਰ ਸਕਦੀ ਆ। ਆਇਆ ਉਹਦੇ ਕੋਲ ਟਰੈਕਟਰ ਨੇ, ਉਹ ਰੇਤਾ ਸਾਫ਼ ਕਰਦੀ ਆ, ਆਇਆ ਉਹਦੇ ਕੋਲ ਘਰਾਂ ਦੇ ਇਕਵਿਪਮੈਂਟ ਨੇ ਵੀ ਲੋਕਾਂ ਦੇ ਘਰਾਂ ਵਿੱਚ ਫਰਿੱਜ, ਬੈੱਡ, ਗੱਦੇ ਵਗੈਰਾ ਉਹ ਨੇ, ਉਹ ਦੂਸਰੀ ਸੰਸਥਾ ਨੂੰ ਉਹਦੇ ਨਾਲ ਲਾਇਆ ਜਾਵੇ। ਤੇ ਤੀਸਰੀ ਕੋਈ ਸੰਸਥਾ ਹੈਗੀ ਆ ਵੀ ਘਰ ਬਣਾ ਕੇ ਦੇ ਸਕਦੀ ਆ, ਉਹ ਉਹਨਾਂ ਨੂੰ ਆਰਗੇਨਾਈਜ਼ ਕਰਕੇ ਵੀ ਉਹ ਸਾਰਾ ਹੈਗਾ ਵੀ ਇੱਕ ਵਧੀਆ ਢੰਗ ਨਾਲ ਰਵਾਨਗੀ ਨਾਲ ਚੱਲੇ, ਉਹ ਸਰਕਾਰਾਂ ਵਾਲੀਆਂ ਡਿਸਕ੍ਰਿਪੈਂਸੀਜ਼ ਤੇ ਕਰਪਸ਼ਨ ਨਾ ਆ ਜਾਵੇ, ਉਹਨੂੰ ਰੋਕਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਔਰ ਸਰਕਾਰੇ ਖਾਲਸਾ ਜਿਹੜਾ ਸਾਡਾ ਕਿ ਸਾਡਾ ਸਲਤਨਤ ਹੁੰਦੀ ਸੀ, ਸਾਡਾ ਰਾਜ ਹੁੰਦਾ ਸੀ, ਸਾਡਾ ਅੰਪਾਇਰ ਹੋਇਆ, ਸੋ ਉਹਦੀ ਜਿਹੜੀ ਇੱਕ ਪ੍ਰਭੂ ਸੱਤਾ ਦੀ ਭਾਵਨਾ ਸਿੱਖਾਂ ਵਿੱਚ ਪੈਦਾ ਕਰਨ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਸਾਰਾ ਉਦਮ ਕੀਤਾ ਗਿਆ, ਉਹ ਸ਼ਲਾਘਾਯੋਗ ਆ। ਕੌਮ ਵਿੱਚ ਇੱਕ ਕੌਮੀ ਜਜ਼ਬਾ ਤੇ ਇਹ ਸਾਂਝ ਵੀ ਅਸੀਂ ਕੌਮ ਦੇ ਤੌਰ ਤੇ ਜਿਹੜਾ ਕਾਰਜ ਕਰਨਾ ਹੈਗਾ, ਇਹ ਜਿਹੜਾ ਇਹ ਮਜ਼ਬੂਤ ਹੋਏਗੀਆਂ, ਜਿਹੜੀਆਂ ਬਿਯੋਂਡ ਜਿਹੜੀਆਂ ਜਥੇਬੰਦੀਆਂ, ਧਾਰਮਿਕ ਸੰਸਥਾਵਾਂ ਦੇ ਛੋਟੇ ਛੋਟੇ ਧਾਰਮਿਕ ਵਖਰੇਵੇਂ ਆ, ਉਹਨਾਂ ਨੂੰ ਖਤਮ ਕਰਕੇ ਇੱਕ ਸਾਂਝੇ ਕੌਮੀ ਜਜ਼ਬੇ ਅਧੀਨ ਸ਼੍ਰੀ ਅਕਾਲ ਤਖਤ ਸਾਹਿਬ ਆਰਗੇਨਾਈਜ਼ ਕਰ ਰਹੇ ਹੈਗੇ ਆ। ਸੋ ਇਹ ਬਹੁਤ ਸ਼ਲਾਘਾਯੋਗ ਆ। ਇਸ ਤਰ੍ਹਾਂ ਦੇ ਸ਼ਲਾਘਾਯੋਗ ਕੰਮ ਕਰਨ ਵੀ ਬਿਯੋਂਡ ਪੈਰਲਲ, ਸਰਕਾਰ ਦੇ ਪੈਰਲਲ ਆਪਣੇ ਕਾਰਜ ਆਪਣੇ ਢੰਗ ਨਾਲ ਸ਼ੁਰੂ ਕਰਨੇ, ਇਹ ਬਹੁਤ ਵਧੀਆ ਕਾਰਜ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਜਾ ਰਿਹਾ।
ਜੀ ਬਿਲਕੁਲ ਜੀ, ਔਰ ਜਿੰਨੇ ਵੀ ਰਾਹਤ ਕਾਰਜ ਚੱਲ ਰਹੇ ਨੇ ਉਹ ਅਜੇ ਲੰਮੇ ਸਮੇਂ ਤੱਕ ਚੱਲਣੇ ਨੇ ਤੇ ਸੰਗਤਾਂ ਨੂੰ ਵੀ ਜਿਹੜੀ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਚੜ੍ਹ ਕੇ ਜਿਹੜਾ ਹੈ ਪੰਜਾਬ ਨੂੰ ਮੁੜ ਤੋਂ ਜਿਹੜਾ ਹੈ ਉਸਾਰਨ ਦੇ ਲਈ ਆਪਣਾ ਜਿਹੜਾ ਯੋਗਦਾਨ ਹੈ ਇਸੇ ਤਰੀਕੇ ਦੇ ਨਾਲ ਪਾਉਂਦੇ ਰਹੋ। ਹੁਣ ਅੱਗੇ ਗੱਲਬਾਤ ਕਰ ਲੈਂਦੇ ਹਾਂ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਜਿਹੜਾ ਹੈ ਪੰਜਾਬ ਦੇ ਵਿੱਚੋਂ ਜਥਾ ਲਿਜਾਣ ਦੀ ਜਿਹੜੀ ਪਰਮਿਸ਼ਨ ਹੈਗੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਦਿੱਤੀ ਗਈ। ਸਰਦਾਰ ਅਵਤਾਰ ਸਿੰਘ ਜੀ, ਹਵਾਲਾ ਦਿੱਤਾ ਜਾਂਦਾ ਹੈ ਕਿ ਸੁਰੱਖਿਆ ਦੀ ਸਮੱਸਿਆ ਜਿਹੜੀ ਹੈ ਪਾਕਿਸਤਾਨ ਦੇ ਵਿੱਚ, ਇਸ ਤਰੀਕੇ ਦਾ ਆਪਾਂ ਕਹਿ ਲਈਏ ਕਿ ਕਦੀ ਇਸ ਤਰ੍ਹਾਂ ਦਾ ਹੋਇਆ ਨਹੀਂ, ਪਰ ਸਿਰਫ ਇੰਨੀ ਕੁ ਗੱਲ ਕਹਿ ਕੇ ਜਿਹੜਾ ਜਥੇ ਨੂੰ ਪਰਮਿਸ਼ਨ ਨਾ ਦੇਣਾ। ਇਸ ਤੋਂ ਪਹਿਲਾਂ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਹੋਣਾਂ ਦੀ ਬਰਸੀ ਤੇ ਵੀ ਨਹੀਂ ਜਾਣ ਦਿੱਤਾ ਗਿਆ ਸੀ। ਕਿਵੇਂ ਦੇਖਦੇ ਹੋ ਕਿ ਇਹ ਅਹਿਸਾਸ ਕਰਾਇਆ ਜਾ ਰਿਹਾ ਬਾਰ-ਬਾਰ ਕਿ ਤੁਸੀਂ ਜਿਹੜਾ ਹੈਗਾ ਵੀ ਤੁਹਾਨੂੰ ਜੇ ਕ੍ਰਿਕਟ ਦੇ ਮੈਚ ਹੋ ਸਕਦੇ ਨੇ, ਟ੍ਰੇਡ ਜਿਹੜੀ ਹੈ ਉਹ ਹੋ ਸਕਦੀ ਹੈ, ਤੇ ਫਿਰ ਕੱਲਾ ਇੱਥੇ ਜਥੇ ਨੂੰ ਹੀ ਸਮੱਸਿਆ ਕਿਉਂ?
ਹਾਂਜੀ, ਇਹ ਬੜਾ ਦੁਖਦਾਈ ਹੈਗਾ। ਸੋ ਇੱਕ ਪਾਸੇ ਭਾਰਤ ਸਰਕਾਰ ਇਹ ਸ਼ੋਅ ਕਰਦੀ ਹੈ ਵੀ ਅਸੀਂ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਹਾਂ, ਸਿੱਖਾਂ ਦਾ ਸਤਿਕਾਰ ਕਰਦੇ ਹਾਂ, ਅਸੀਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਅਹਿਸਾਨ ਜਤਾਇਆ ਜਾਂਦਾ। ਦੂਜੇ ਪਾਸੇ ਆ ਗੁਰੂ ਨਾਨਕ ਪਾਤਸ਼ਾਹ ਦੇ ਪੁਰਬ ਤੇ ਜਿਹੜਾ ਜਥਾ ਹੈਗਾ ਉਹਨੂੰ ਜਾਣ ਦੀ ਇਜਾਜ਼ਤ ਆ ਜਿਹੜੀ ਨਹੀਂ ਦਿੱਤੀ ਜਾ ਰਹੀ। ਕ੍ਰਿਕਟ ਮੈਚ ਇਹਨਾਂ ਦਿਨਾਂ ਵਿੱਚ ਹੀ ਕ੍ਰਿਕਟ ਮੈਚ ਹੋ ਰਿਹਾ ਦੁਬਈ ਵਿੱਚ, ਉੱਥੇ ਪਾਕਿਸਤਾਨ ਦੀ ਮੈਚ ਨਾਲ ਕ੍ਰਿਕਟ ਖੇਡਿਆ ਜਾ ਰਿਹਾ ਹੈਗਾ। ਔਰ ਜਦੋਂ ਇਹ ਮਸਲਾ ਆਇਆ ਵੀ ਸੀ ਵੀ ਕ੍ਰਿਕਟ ਦਾ, ਤਾਂ ਭਾਰਤੀ ਕ੍ਰਿਕਟ ਟੀਮ ਦੇ ਜਿਹੜੇ ਕਪਤਾਨ ਹੈਗੇ ਸੌਰਵ ਗਾਂਗੁਲੀ, ਉਹਨੇ ਕਿਹਾ ਸੀ, ਕਹਿੰਦਾ ਜੰਗ ਆਪਣੀ ਥਾਂ ਤੇ ਆ ਪਰ ਕ੍ਰਿਕਟ ਨਹੀਂ ਰੁਕਣੀ ਚਾਹੀਦੀ।
ਜਿਹੜੇ ਉੱਤੇ ਬੋਰਡ ਦੇ ਵਿੱਚ ਹੈਗੇ
ਬੋਰਡ ਦੇ ਜੇ ਕ੍ਰਿਕਟ ਨਹੀਂ ਰੁਕਣੀ ਚਾਹੀਦੀ ਤਾਂ ਫਿਰ ਜਥਿਆਂ ਦਾ ਜਾਂ ਧਾਰਮਿਕ ਸ਼ਰਧਾ ਵਾਲਿਆਂ ਦਾ, ਹਾਲਾਂਕਿ ਪਾਕਿਸਤਾਨ ਵਿੱਚ ਕਦੀ ਇਹ ਨਹੀਂ ਹੋਇਆ ਵੀ ਸਿੱਖਾਂ ਦੇ ਜਥੇ ਤੇ ਹਮਲਾ ਹੋਇਆ।
ਬਿਲਕੁਲ, ਉਹ ਬਹੁਤ ਜ਼ਿਆਦਾ ਆਪਾਂ ਕਹਿ ਲਈਏ ਕਿ ਸਿਕਿਉਰਿਟੀ ਵੀ ਦਿੰਦੇ ਔਰ ਸਤਿਕਾਰ ਵੀ ਜਿਹੜਾ ਕਰਦੇ
ਹੈਗੇ ਆ। ਸੋ ਸਾਨੂੰ ਲੱਗਦਾ ਵੀ ਇਹ ਉਹਨਾਂ ਦੇ ਆਪਣੇ ਡਰ ਨੇ ਜਿਹੜੀਆਂ ਗਲਤੀਆਂ ਕਰੀਆਂ ਨੇ, ਔਰ ਸਿੱਖਾਂ ਨੂੰ ਇਹ ਇਹ ਬੇਗਾਨਗੀ ਦੀ ਭਾਵਨਾ 'ਚ ਅਹਿਸਾਸ ਕਰਾਇਆ ਜਾ ਰਿਹਾ ਵੀ ਤੁਹਾਨੂੰ ਜਿਹੜਾ ਹੈਗਾ ਵੀ ਸਾਡੇ ਇਸ਼ਾਰਿਆਂ ਤੇ ਹੀ ਚੱਲਣਾ ਪਵੇਗਾ, ਅਸੀਂ ਤੁਹਾਡੇ ਗੁਰਧਾਮਾਂ ਦੀ ਪਵਿੱਤਰਤਾ ਦੀ ਕੋਈ ਪਰਵਾਹ ਨਹੀਂ ਕਰਦੇ, ਜੇ ਅਸੀਂ ਚਾਹਾਂਗੇ ਤਾਂ ਤੁਸੀਂ ਜਾ ਸਕਦੇ ਆ, ਵਰਨਾ ਨਹੀਂ ਜਾ ਸਕਦੇ।
ਔਰ ਹੁਣ ਤੁਸੀਂ ਦੇਖੋ ਵੀ ਉਸ ਘਟਨਾ ਨੂੰ ਲੈ ਕੇ ਪਹਿਲਗਾਮ ਵਾਲੇ ਨੂੰ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਕੀਤਾ ਹੋਇਆ, ਉਹ ਅਜੇ ਤੱਕ ਵੀ ਨਹੀਂ ਖੋਲ੍ਹਿਆ ਗਿਆ। ਕਿਤੇ ਇਸ ਹਾੜ ਹੇਠ ਇਸ ਤਰ੍ਹਾਂ ਦਾ ਨਹੀਂ ਹੋਏਗਾ ਵੀ ਆਉਣ ਵਾਲੇ ਸਮੇਂ 'ਚ ਫਿਰ ਖੋਲ੍ਹਣਾ ਹੀ ਨਹੀਂ, ਜਿੱਦਾਂ ਪਹਿਲਾਂ ਬੰਦ ਸੀ?
ਨਹੀਂ, ਉਹ ਤਾਂ ਪਹਿਲਾਂ ਹੀ ਬਹੁਤ ਸਾਰੀ ਅਫਸਰਸ਼ਾਹੀ ਤਾਂ ਕਹਿ ਚੁੱਕੀ ਹੈਗੀ ਵੀ ਇਹਨੂੰ ਬੰਦ ਕਰ ਦਿਓ। ਆਪਾਂ ਦੇਖਿਆ ਨੀ ਦਿਨਕਰ ਗੁਪਤਾ ਨੇ ਇੱਕ ਵਾਰ ਕਿਹਾ ਸੀਗਾ ਵੀ 6 ਘੰਟਿਆਂ ਵਿੱਚ ਹੀ ਕੋਈ ਅੱਤਵਾਦੀ ਬਣ ਕੇ ਆ ਜਿਹੜਾ ਉਹ ਆ ਸਕਦਾ। ਸੋ ਉਹ ਨਹੀਂ ਚਾਹੁੰਦੇ ਵੀ ਖੋਲ੍ਹਿਆ ਜਾਵੇ, ਕਿਸੇ ਮਜਬੂਰੀ ਵਸ ਆ ਜਿਹੜਾ ਉਹਨਾਂ ਨੇ ਖੋਲ੍ਹ ਦਿੱਤਾ ਹੈਗਾ। ਸੋ ਇਹ ਬੜਾ ਹੈਗਾ ਵੀ ਤੁਸੀਂ ਕ੍ਰਿਕਟ ਮੈਚ ਕਰ ਰਹੇ ਹੋ, ਬੰਬੇ ਤੋਂ ਰਾਹੀਂ ਉਧਰਲੇ ਪੋਰਟਾਂ ਰਾਹੀਂ ਵਪਾਰ ਵੀ ਆ ਜਿਹੜਾ ਹੋ ਰਿਹਾ ਹੈਗਾ, ਪਰ ਪੰਜਾਬ ਵਾਲੇ ਪਾਸਿਓਂ ਆ ਜਿਹੜਾ ਸਿੱਖਾਂ ਨੂੰ ਜਿਹੜਾ ਹੈਗਾ ਇਹ ਅਹਿਸਾਸ ਕਰਾਇਆ ਜਾ ਰਿਹਾ ਉਹਨਾਂ ਦੇ ਜਥੇ ਨਾ ਭੇਜ ਕੇ। ਸੋ ਇਹ ਗਲਤ ਹੈਗਾ, ਇਹਨੂੰ ਆਵਾਜ਼ ਉਠਾਉਣੀ, ਜਿੰਨੀਆਂ ਸਿੱਖ ਜਥੇਬੰਦੀਆਂ ਵੱਲੋਂ ਆਵਾਜ਼ ਉਠਾਈ ਜਾਵੇ ਉਠਾਉਣੀ ਚਾਹੀਦੀ ਹੈ, ਤਾਂ ਕਿ ਜਿਹੜੇ ਇਹ ਦਾਅਵਾ ਕਰਦੇ ਵੀ ਅਸੀਂ ਗੁਰੂ ਸਾਹਿਬ ਦੇ ਸ਼ਰਧਾਲੂ ਆ, ਉਹਨਾਂ ਦਾ ਜਿਹੜਾ ਚਿਹਰਾ ਬੇਨਕਾਬ ਹੋ ਸਕੇ।
ਬਿਲਕੁਲ ਜੀ। ਤੇ ਦੂਜੇ ਬੰਨੇ ਜਿਹੜਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਦੇ ਵੱਲੋਂ ਪਟਨਾ ਸਾਹਿਬ ਦੇ ਵਿੱਚੋਂ ਜਿਹੜੀ ਯਾਤਰਾ ਜਿਹੜੀ ਚਾਲੂ ਹੋਈ ਹੈਗੀ ਹੈ, ਉਸ ਤੇ ਇੱਕ ਟਿੱਪਣੀ ਜਿਹੜੀ ਹੈ ਕੀਤੀ ਗਈ ਹੈ। ਸਰਦਾਰ ਅਵਤਾਰ ਸਿੰਘ ਜੀ, ਬੜੀ ਦੇਖਣ ਨੂੰ ਬੜੀ ਪੋਜ਼ਿਟਿਵ ਟਿੱਪਣੀ ਜਿਹੜੀ ਲੱਗਦੀ ਹੈਗੀ ਹੈ ਕਿ ਜੋ ਪ੍ਰਧਾਨ ਮੰਤਰੀ ਵੱਲੋਂ ਕੀਤੀ ਗਈ ਹੈ, ਪਰ ਇਸੇ ਦੇ ਵਿੱਚ ਜੇ ਆਪਾਂ ਪਿਛਲੇ ਵਾਲੀ ਖਬਰ ਦੀ ਗੱਲ ਕਰ ਲਈਏ ਕਿ ਮੌਜੂਦਾ ਸਿੱਖ ਜਗਤ ਫਿਰ ਕਿੱਥੇ ਗਾਇਬ ਹੈਗਾ ਏ, ਇਸ ਪੂਰੀ ਟਿੱਪਣੀ ਚੋਂ ਕਿਵੇਂ ਇਹਦਾ ਵਿਸ਼ਲੇਸ਼ਣ ਕਰੋਗੇ?
ਹਾਂਜੀ, ਸੋ ਪਟਨਾ ਸਾਹਿਬ ਤੋਂ ਜਿਹੜੀ ਨਾ ਯਾਤਰਾ ਜਾਰੀ ਹੋਈ ਹੈਗੀ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ 350ਵੇਂ ਸ਼ਹੀਦੀ ਦਿਵਸ ਦੇ ਸੰਬੰਧ ਵਿੱਚ, ਉਹਦੇ ਵਿੱਚੋਂ ਭਾਰਤ ਦੇ ਪ੍ਰਧਾਨ ਮੰਤਰੀ ਨੇ ਜਿਹੜਾ ਹੈਗਾ ਇੱਕ ਲਾਇਆ ਹੈਗਾ ਬਿਆਨ ਵੀ ਗੁਰੂ ਸਾਹਿਬ ਨੇ ਸਮਾਜ ਦੀ ਬੇਇਨਸਾਫੀ ਤੇ ਔਰ ਜਿਹੜਾ ਜ਼ੁਲਮ ਸੀ ਉਹਦੇ ਖਿਲਾਫ ਜਿਹੜੀ ਆਪਣੀ ਇੱਕ ਤਰ੍ਹਾਂ ਨਾਲ ਉਹ ਹੈਗੀ ਆ ਕੁਰਬਾਨੀ ਦਿੱਤੀ ਹੈਗੀ ਆ। ਪ੍ਰਧਾਨ ਮੰਤਰੀ ਉਹਦੇ ਵਿੱਚ ਲਿਖਦੇ ਆ ਵੀ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਵੀ ਸੱਚ, ਆਜ਼ਾਦੀ ਅਤੇ ਮਨੁੱਖੀ ਕਦਰਾਂ ਕੀਮਤਾਂ ਦੀ ਰੱਖਿਆ ਕਰਨਾ ਮਨੁੱਖ ਦਾ ਵੱਡਾ ਫਰਜ਼ ਹੈ। ਵੀ ਇਹ ਗੁਰੂ ਸਾਹਿਬ ਦਾ ਸਾਨੂੰ ਸੰਦੇਸ਼ ਹੈ, ਸੱਚ, ਆਜ਼ਾਦੀ ਅਤੇ ਮਨੁੱਖੀ ਕਦਰਾਂ ਕੀਮਤਾਂ, ਹਨਾ। ਦੂਸਰਾ ਉਹਨਾਂ ਨੇ ਕਿਹਾ ਵੀ ਗੁਰੂ ਸਾਹਿਬ ਦੇ ਸਾਥੀਆਂ ਨੇ ਅਸਹਿ ਤੇ ਅਕਹਿ ਤਸੀਹੇ ਸਹਾਰੇ, ਪਰ ਇਹਦੇ ਬਾਵਜੂਦ ਵੀ ਉਹਨਾਂ ਨੇ ਨਾ ਧਰਮ ਛੱਡਿਆ, ਨਾ ਸਿਧਾਂਤ ਛੱਡਿਆ, ਤਾਂ ਨਾ ਧਰਮ ਦਾ ਰਸਤਾ ਛੱਡਿਆ। ਹੁਣ ਜਿਹੜੀ ਇਹਦੀ ਵਿਆਖਿਆ ਕਰਨੀ ਵੀ ਜਿਹੜੀ ਉਹ ਕਹਿੰਦੇ ਆ ਵੀ ਸੱਚ ਤੇ ਆਜ਼ਾਦੀ ਅਤੇ ਮਨੁੱਖੀ ਅਧਿਕਾਰ, ਫਿਰ ਜਿਹੜਾ ਆਜ਼ਾਦੀ ਲਈ ਜਿਹੜਾ ਜਜ਼ਬਾ ਹੈਗਾ ਉਹ ਸੰਤ ਜਰਨੈਲ ਸਿੰਘ ਨੇ ਜਿਹੜਾ 1984 ਦੇ ਅਕਾਲ ਤਖਤ ਦੇ ਮੋਰਚੇ ਤੇ ਜਿਹੜੀਆਂ ਸ਼ਹਾਦਤਾਂ ਹੋਈਆਂ, ਉਹਦਾ ਵੀ ਤਾਂ ਪੈਰਲਲ ਗੁਰੂ ਸਾਹਿਬ ਦੀ ਸ਼ਹਾਦਤ ਦੇ ਨਾਲ, ਚਾਹੇ ਗੁਰੂ ਦੀ ਸ਼ਹਾਦਤ ਵੱਡੀ ਆ, ਸਿੱਖ ਦੀ ਸ਼ਹਾਦਤ ਛੋਟੀ ਆ, ਵੀ ਉਹ ਬਰਾਬਰ ਹੀ ਤੇ ਜਿਹੜਾ ਚੱਲਦਾ ਹੈਗਾ। ਫਿਰ ਉਹਨਾਂ ਨੂੰ ਕਿਉਂ ਕਿਹਾ ਜਾਂਦਾ ਵੀ ਉਹ ਅੱਤਵਾਦੀ ਨੇ, ਹਨਾ? ਤੇ ਦੂਜੇ ਪਾਸੇ ਕਿਹਾ ਕਿ ਵੀ ਗੁਰੂ ਸਾਹਿਬ ਦੇ ਸਾਥੀਆਂ ਨੇ ਅਸਹਿ ਤੇ ਅਕਹਿ ਤਸੀਹੇ ਸਹਾਰੇ, ਪਰ ਉਹਦੇ ਬਾਵਜੂਦ ਧਰਮ ਅਤੇ ਸਿਧਾਂਤ ਨਹੀਂ ਛੱਡੇ।
ਹੁਣ ਬਹੁਤ ਸਾਰੇ ਜੇਲ੍ਹਾਂ ਵਿੱਚ ਬੰਦ ਸਿੰਘਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਆਪਣੇ ਸਿਧਾਂਤ ਛੱਡ ਦਿਓ, ਮਾਫੀ ਮੰਗ ਲਓ, ਹਨਾ। It means ਫਿਰ ਜਿਹੜਾ ਤੁਸੀਂ ਪਾਰਲੀਮੈਂਟ ਵਿੱਚ ਖੜ ਕੇ ਕਹਿੰਦੇ ਹੋ ਵੀ ਮਾਫੀ ਮੰਗਣ ਸਿੱਖ, ਤੇ ਇੱਥੇ ਕਹਿ ਰਹੇ ਹੋ ਵੀ ਗੁਰੂ ਸਾਹਿਬ ਦੇ ਸਾਥੀਆਂ ਨੇ ਤਸੀਹੇ ਝੱਲੇ।
ਗੁਰੂ ਸਾਹਿਬ ਦੇ ਕਰਨੀ ਤੇ ਕਹਿਣੀ ਦੇ ਉੱਤੇ ਤੇ ਸਿੱਖ ਤੇ ਅੱਜ ਵੀ ਪਹਿਰਾ ਦੇ ਰਹੇ ਹੈਗੇ ਨੇ। ਫਿਰ ਗੁਰੂ ਸਾਹਿਬ ਜਿਹੜੇ ਆ ਉਹਨਾਂ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ ਤੇ ਸਿੱਖਾਂ ਨੂੰ ਜਿਹੜਾ ਹੈ ਕ੍ਰਿਮੀਨਲਾਈਜ਼ ਕੀਤਾ ਜਾਂਦਾ, ਫਿਰ ਇਹ ਚੱਲ ਕੀ ਰਿਹਾ?
ਹਾਂ, ਤੁਸੀਂ ਦੇਖੋ ਵੀ ਹੁਣ ਜਿਹੜੇ ਗੁਰੂ ਸਾਹਿਬ ਦੇ ਨਾਲ ਤਿੰਨ ਸਿੰਘ ਸਿੱਖ ਸ਼ਹੀਦ ਹੋਏ ਆ, ਭਾਈ ਮਤੀ ਦਾਸ ਜੀ ਦਾ ਜਿਹਨੂੰ ਸਰੀਰ ਆ ਜਿਹੜਾ ਉਹ ਆਰੇ ਨਾਲ ਚੀਰ ਦਿੱਤਾ ਗਿਆ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲਿਆ ਗਿਆ, ਹਨਾ, ਤੇ ਭਾਈ ਸਤੀ ਦਾਸ ਜੀ ਨੂੰ ਜਿਹੜਾ ਰੂੰ ਵਿੱਚ ਬੰਨ੍ਹ ਕੇ ਲਪੇਟਿਆ ਗਿਆ। ਸੋ ਹੁਣ ਵੀ ਇਹ ਹੋਇਆ, ਭਾਈ ਗੁਰਦੇਵ ਸਿੰਘ ਦੇਬੂ ਨੂੰ ਪਾਣੀ ਵਿੱਚ ਉਬਾਲ ਦਿੱਤਾ ਗਿਆ, ਹਨਾ। ਹਾਲਾਂਕਿ ਉਹਨੇ ਵੀ ਹੁਣ ਤਸੀਹੇ ਝੱਲੇ, ਪਰ ਗੁਰੂ ਦੇ ਸਿਧਾਂਤ ਤੋਂ ਮੂੰਹ ਨਹੀਂ ਮੋੜਿਆ, ਹਨਾ। ਔਰ ਦੱਸਿਆ ਜਾਂਦਾ ਵੀ ਜਿਸ ਦਿਨ ਭਾਈ ਦੇਬੂ ਨੂੰ ਤੇ ਤਸ਼ੱਦਦ ਹੋ ਰਿਹਾ ਸੀ, ਉਸ ਦਿਨ ਉਹਨੇ ਭਾਈ ਦਲਜੀਤ ਸਿੰਘ ਨੂੰ ਮਿਲਣਾ ਸੀ ਕਿਸੇ ਥਾਂ ਤੇ, ਉਹਨੂੰ ਪਤਾ ਸੀਗਾ ਵੀ ਦਲਜੀਤ ਸਿੰਘ ਉੱਥੇ ਖੜੇ ਹੋਣਗੇ। ਉਹਨੇ ਉਹ ਉੱਬਲ ਗਿਆ ਬੰਦਾ, ਪਰ ਉਹਨੇ ਦੱਸਿਆ ਨਹੀਂ ਵੀ, ਹਨਾ। ਫਿਰ it means ਉਹ ਗੁਰੂ ਦਾ ਸੱਚਾ ਸ਼ਰਧਾਲੂ ਹੋਇਆ, ਹਨਾ। ਇਸੇ ਤਰ੍ਹਾਂ ਭਾਈ ਗੁਰਜੀਤ ਸਿੰਘ ਕਾਕਾ ਨੂੰ ਰੂੰ ਨਾਲ ਬੰਨ੍ਹ ਕੇ ਸਾੜ ਦਿੱਤਾ ਗਿਆ, ਪਰ ਉਹਨੇ ਜਿਹੜਾ ਹੈਗਾ ਵੀ ਆਪਣੇ ਗੁਰੂ ਨਾਲ ਜਿਹੜਾ ਗੁਰੂ ਦੇ ਸਿਧਾਂਤ ਨਾਲ ਸਮਝੌਤਾ ਨਹੀਂ ਕਰਿਆ। ਭਾਈ ਲਾਲ ਸਿੰਘ ਨੂੰ ਕਹਿੰਦੇ ਰਹੇ ਵੀ ਗੁਰੂ ਦੇ ਸਿਧਾਂਤ ਨਾਲ ਸਮਝੌਤਾ ਕਰ ਲਾ, ਸਿੱਖਾਂ ਦੇ ਖਿਲਾਫ ਗਵਾਹੀ ਦੇ ਦੇ, ਤੈਨੂੰ ਕੈਨੇਡਾ ਵਿੱਚ ਸੈਟਲ ਕਰ ਦਿੰਦੇ ਆ। ਸੋ ਇਹ ਫਿਰ ਇਹ ਵੱਖਰਾਪਣ ਆ ਰਿਹਾ ਨਾ, ਜਦੋਂ ਪ੍ਰਧਾਨ ਮੰਤਰੀ ਇਹ ਕਹਿ ਰਿਹਾ ਵੀ ਸੱਚ ਲਈ, ਆਜ਼ਾਦੀ ਲਈ ਤੇ ਮਨੁੱਖੀ ਹੱਕਾਂ ਲਈ ਸਿੱਖ ਤਿੰਨਾਂ ਲਈ ਲੜਾਈ ਲੜ ਰਹੇ ਨੇ। ਸਿੱਖ ਸੱਚ ਲਈ ਸੰਘਰਸ਼ ਕਰ ਰਹੇ ਨੇ, ਸਿੱਖ ਆਪਣੀ ਆਜ਼ਾਦੀ ਲਈ ਸੰਘਰਸ਼ ਕਰ ਰਹੇ ਨੇ ਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਸੰਘਰਸ਼ ਕਰ ਰਹੇ ਨੇ। ਸੋ ਇਹ ਡਬਲ ਸਟੈਂਡਰਡ ਨਾ ਕੀਤੇ ਜਾਣ ਵੀ ਕਹਿਣੀ ਹੋਰ ਆ ਤੇ ਕਰਨੀ ਹੋਰ ਆ। ਫਿਰ ਉਹਨਾਂ ਹੀ ਸਿੱਖਾਂ ਨੂੰ ਜਿਹੜੇ ਉਹੀ ਗੁਰੂ ਦੇ ਸਿੱਖ ਜਿਹੜੇ ਸੱਚ ਲਈ, ਆਜ਼ਾਦੀ ਲਈ ਤੇ ਮਨੁੱਖੀ ਹੱਕਾਂ ਲਈ ਸੰਘਰਸ਼ ਕਰ ਰਹੇ ਆ, ਉਹਨਾਂ ਨੂੰ ਪਾਕਿਸਤਾਨ ਦੇ ਗੁਰਦੁਆਰਿਆਂ ਤੋਂ ਰੋਕਿਆ ਜਾ ਰਿਹਾ ਹੈਗਾ। ਸੋ ਇਹ ਡਬਲ ਸਟੈਂਡਰਡ ਆ ਵੀ ਇਹਨੂੰ ਹੁਣ ਸਿੱਖ ਸੰਗਤਾਂ ਕਿਸ ਤਰ੍ਹਾਂ ਇੰਟਰਪ੍ਰੈਟ ਕਰਦੀਆਂ, ਇਹ ਉਹਨਾਂ ਤੇ ਛੱਡਿਆ ਜਾਂਦਾ।